ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕੁੱਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਜੀ ਨਾਲ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹਰਵੀਰ ਸਿੰਘ ਜੀ।
ਪਿੰਡ?
ਪਿੰਡ ਕੁੱਸਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਹਾਂਜੀ ਬਾਈ, ਆਹ ਝੋਟੀ ਦੱਸੋ ਕਿਵੇਂ ਸੂਈ ਸੂਈ ਵੀ ਹੈ?
ਇਹ ਜੀ ਪਹਿਲੇ ਸੂਏ ਸੂਈ ਵੀ ਆ ਜੀ। ਤੇ 2.5 ਮਹੀਨਿਆਂ ਦੀ ਗੱਭਣ ਆ ਜੀ, ਦੁੱਧ 6 ਕਿਲੋ ਆ ਜੀ।
ਦੁੱਧ 6 ਲੀਟਰ।
ਮਗਰ ਕੱਟਾ ਜੀ।
ਮਗਰ ਕੱਟਾ। ਲੋ ਭਰਾ, ਝੋਟੀ ਆ ਪਹਿਲੇ ਸੂਏ ਸੂਈ ਵੀ, ਠੀਕ ਹੈ ਜੀ। ਬੱਚਾ ਹੈਗਾ ਕੱਟਾ। ਲੋ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਇਹ ਦੂਜੀ ਮੱਝ ਜੀ ਆਪਣੀ 2 ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ।
ਤੇ ਦੁੱਧ ਹੈਗਾ ਜੀ 7 ਕਿਲੋ।
ਠੀਕ ਹੈ ਜੀ।
ਤੇ ਜੀ ਸਵੇਰੇ ਥਾਪੀ ਤੇ ਮਿਲਦੀ ਆ ਜੀ, ਆਥਣੇ ਟੀਕੇ ਤੇ।
ਠੀਕ ਮਗਰਲਾ ਥੱਲੇ ਤਿੱਲ।
ਤੇ ਮਗਰੋਂ ਜੀ ਤਿੱਲ ਆ। ਮਗਰਲਾ ਥਣ ਤਿੱਲ ਆ।
ਠੀਕ ਹੈ ਜੀ। ਝੋਲੀ ਮੂਹਰ ਨੂੰ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਥੋੜਾ ਪਰੇ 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 ਇਧਰੋਂ। ਲਓ ਜੀ ਥਣ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਕੋਲ ਦੋ ਤੋਕੜ ਗੱਬਣ। ਠੀਕ ਹੈ ਜੀ। ਲਓ ਜੀ, ਇੱਕ ਝੋਟੀ ਆ ਤੇ ਬੱਚਾ ਕੱਟਾ ਮਗਰ। ਠੀਕ ਹੈ ਜੀ। ਪਿੰਡ ਕੁੱਸਾ ਮੀਣੀਆਂ, ਕੁੱਸਾ ਕਹਿੰਦੇ ਆ, ਨਾਲ ਹੀ ਮੀਣੀਆਂ। ਠੀਕ ਹੈ ਜੀ, ਜ਼ਿਲ੍ਹਾ ਮੋਗਾ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.